ਲੋਕ ਆਪਣੀਆਂ ਧੀਆਂ ਮਾਰਨ ਦੇ ਲਈ ਨਹੀਂ ਵਿਆਹੁੰਦੇ। ਸਹੁਰੇ ਘਰਾਂ ਦੇ ਵਿੱਚ ਲਗਾਤਾਰ ਧੀਆਂ ਦੇ ਮਰਡਰ ਦੇ ਕੇਸ ਵਧਦੇ ਜਾ ਰਹੇ ਨੇ, ਆਤਮ ਹੱਤਿਆ ਦੇ ਕੇਸ ਵਧਦੇ ਜਾ ਰਹੇ ਨੇ। ਇੱਕ ਹੋਰ ਮਾਂ ਕਿਰਨੇ ਪਾ ਰਹੀ ਹੈ ਕਿ ਉਸ ਦੀ ਧੀ ਦੀ ਜਾਨ ਲੈ ਲਈ ਗਈ ਹੈ ਸਹੁਰਿਆਂ ਦੇ ਵੱਲੋਂ। ਵੱਡੇ ਇਲਜ਼ਾਮ ਲੱਗੇ ਨੇ। ਕੀ ਕੁਝ ਹੋਇਆ ਹੈ ਸੁਸਾਈਡ ਨੋਟ ਦੇ ਵਿੱਚ, ਇਹ ਜੋ ਹੈ ਨੂੰਹ ਕੀ ਕੁਝ ਲਿਖ ਕੇ ਗਈ ਹੈ, ਤੁਹਾਨੂੰ ਪੂਰਾ ਸੁਸਾਈਡ ਨੋਟ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਮੈਂ ਲਾਈਨ ਸ਼ੁਰੂ ਕੀਤੀ ਕਿ ਬੜੇ ਚਾਵਾਂ ਦੇ ਨਾਲ ਵਿਆਹ ਹੁੰਦੇ ਨੇ, ਪਰ ਕੋਈ ਵੀ ਆਪਣੀ ਧੀ ਇਹ ਸੋਚ ਕੇ ਨਹੀਂ ਵਿਆਹੁੰਦਾ ਕਿ ਉਹਦੀ ਲਾਸ਼ ਜਿਹੜੀ ਹੈ ਉਹ ਸਹੁਰੇ ਘਰ ਤੋਂ ਉਹਨਾਂ ਦੇ ਪੇਕੇ ਘਰ ਆਵੇਗੀ। ਇੱਕ ਅਜਿਹਾ ਹੀ ਮਾਮਲਾ ਜਿਹੜਾ ਹੈ ਬਟਾਲਾ ਦੇ ਮਾਨ ਨਗਰ ਦੀ ਰਹਿਣ ਵਾਲੀ 26 ਸਾਲਾਂ ਦੀ ਪਵਨਪ੍ਰੀਤ ਦਾ ਆਇਆ ਹੈ, ਜਿਸ ਨੇ ਸੁਸਾਈਡ ਕਰ ਲਿਆ ਹੈ ਅਤੇ ਸਹੁਰੇ ਜੋ ਹੈ ਪੇਕੇ ਪਰਿਵਾਰ ਨੇ ਵੱਡੇ ਇਲਜ਼ਾਮ ਸਹੁਰੇ ਘਰ ਤੇ ਲਾਏ ਨੇ ਕਿ ਉਹਨਾਂ ਨੇ ਆਤਮ ਹੱਤਿਆ ਦੇ ਲਈ ਮਜਬੂਰ ਕੀਤਾ ਹੈ। ਕਿਹਾ ਗਿਆ ਕਿ ਦਾਜ ਦੇ ਲਈ ਉਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਨਾਲ ਦੀ ਨਾਲ ਦੱਸ ਦਈਏ ਕਿ ਪਵਨਪ੍ਰੀਤ ਨੇ ਜੋ ਹੈ ਸੁਸਾਈਡ ਕਰਨ ਤੋਂ ਪਹਿਲਾਂ ਜੋ ਹੈ ਉਹ ਇੱਕ ਸੁਸਾਈਡ ਨੋਟ ਵੀ ਲਿਖਿਆ ਹੈ, ਜਿਸ ਦੇ ਵਿੱਚ ਉਸਨੇ ਸਹੁਰੇ ਘਰ ਨੂੰ ਜਿਹੜਾ ਹੈ ਉਹ ਦੋਸ਼ੀ ਠਹਿਰਾਇਆ ਹੈ। ਕੀ ਕੁਝ ਉਹਨਾਂ ਨੇ ਸਾਰੇ ਪਰਿਵਾਰ ਦੇ ਨਾਲ ਆਪਸ ਦੇ ਵਿੱਚ ਗੱਲਬਾਤ ਹੋਈ ਹੈ, ਕੀ ਕੁਝ ਉਹਨਾਂ ਨੇ ਆਪਸ ਦੇ ਵਿੱਚ ਕਿਹਾ ਹੈ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਹਾਂ।
ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਇਹਨੂੰ।
ਕਿੰਨਾ ਚਿਰ ਹੋਇਆ ਵਿਆਹ ਨੂੰ?
2 ਕੁ ਸਾਲ ਹੋਏ ਅਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ ਕਦੀ?
ਕਰਦੇ ਵੀ ਬੜਾ ਮਤਲਬ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਕਹਿੰਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ, ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੋਵਾਲ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ ਜਿਹੜੀ?
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ ਇੱਥੇ?
ਇਹ ਹੋ ਗਏ ਥੋੜੇ ਦਿਨ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਵੇਰੇ?
ਪਤਾ ਜਦੋਂ ਵੇਖਿਆ ਗੋਲ ਕੇ।
ਕੰਪਲੇਂਟ ਵਗੈਰਾ ਕੀਤੀ ਤੁਸੀਂ?
ਚਾਚੇ ਹੋਣਾਂ ਨੂੰ ਪਤਾ ਕੀਤੀ।
ਕੀਤੀ। ਕੀ ਚਾਹੁੰਦੇ ਹੋ?
ਚਾਹੁੰਦਾ ਹੀ ਭਾਜੀ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ। ਉਹਨਾਂ ਗੱਡੀ ਦੀ ਮੰਗ ਕੀਤੀ ਸੀ, ਉਹਨਾਂ ਨੇ 21 ਲੱਖ ਦੀ ਗੱਡੀ ਮੰਗਦੇ ਸੀ। ਸਾਨੂੰ ਇਨਸਾਫ ਚਾਹੀਦਾ ਜੀ, ਇਹ ਇਹੋ ਮੰਗ ਕਰਦੇ ਆ।
ਉਹ ਅੰਦਰ ਹੋਣੇ ਚਾਹੀਦੇ ਸਾਰੇ, ਮੁੰਡਾ ਵੀ ਬਾਹਰ ਭਾਵੇਂ ਜਿੱਦਾਂ ਮਰਜ਼ੀ ਕਰਕੇ ਮੰਗਾਉਣਾ ਚਾਹੀਦਾ ਹੈ। ਬਾਹਰ ਪੁਰਤਗਾਲ ਆ, ਉਹਦੀ ਸਾਰੀ ਕੈਂਸਲ ਹੋਣੀ ਚਾਹੀਦੀ ਹੈ, ਉਹ ਅਰੈਸਟ ਹੋਣਾ ਚਾਹੀਦਾ ਵਾ।
ਮੇਰੀ ਧੀ ਹੀ ਭਰਾਵਾ, 2 ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ NRI ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਨੂੰ।
ਬੇਟੀ ਦਾ ਨਾਮ ਕੀ ਹੈ?
ਪਵਨਪ੍ਰੀਤ ਕੌਰ। ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
ਕਿੰਨਾ ਕੁ ਚਿਰ ਹੋ ਗਿਆ?
2 ਸਾਲ ਤੇ 2 ਮਹੀਨੇ ਹੋਏ ਗਏ। 2 ਮਹੀਨੇ, 2 ਮਹੀਨੇ ਪਦਾਸਾ।
ਕਪੂਰਥਲਾ ਡਿਸਟ੍ਰਿਕਟ।
ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲੋ ਕੱਢ ਕੇ ਹੁਣੇ, ਜੇ ਝੂਠ ਪਾਏ ਦੇ ਤੇ।
ਕਿੰਨਾ ਕੁ ਚਿਰ ਹੋ ਗਿਆ ਸੀ ਵਿਆਹ ਨੂੰ?
ਆ 15 ਜਨਵਰੀ ਨੂੰ ਵਿਆਹ ਹੋਇਆ ਹੋਇਆ ਜਿਹਦੇ ਜੇਠ ਦਾ।
ਨਹੀਂ, ਬੇਟੀ ਦਾ ਵਿਆਹ।
ਬੇਟੀ ਦੇ ਨੂੰ 2 ਸਾਲ ਹੋ ਗਏ ਆ।
ਕਿੰਨੀ ਉਮਰ ਸੀ? ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ 1998 ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ GNM ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਹੈ ਸਬੂਤ ਵੀ। ਸੱਸ ਸਹੁਰਾ ਤੇ ਜੇਠ ਬੜਾ ਤਾਂ।
ਸ਼ੁਰੂ ਤੋਂ ਹੀ ਮੰਗ ਰੱਖਦੇ ਆ?
ਸ਼ੁਰੂ ਤੋਂ, ਪਹਿਲੇ ਦਿਨ ਤੋਂ ਹੀ ਮੰਗਾਂ ਰੱਖਦੀ। ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾਂ ਤੁਰ ਪਈਆਂ ਸੀ ਤੇ ਆਖਿਆ ਹੋ ਜਾਣੇ ਸਾਡੀ ਕੱਲੀ ਧੀ ਏ। ਆਂਦੇ ਆ ਪੈਲਸ ਕਰਿਓ ਵੱਡਾ, ਹੀ ਲਾਲਪੁਰ ਪੈਲਸ ਕੀਤਾ। ਫਿਰ ਉਹ ਜਨਾਨੀ ਬਦਮਾਸ਼ ਆਂਦੀ ਸੀ, ਡੈਕੋਰੇਸ਼ਨ ਮੇਰੇ ਮੁੰਡਿਆਂ ਵੇਖਣ ਆਉਣੀ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ ਇੱਥੇ?
ਮੇਰੇ ਕੋਲ ਤੇ ਮਹੀਨਾ ਹੋਇਆ ਆਈ ਆਈ ਨੂੰ।
ਹੁਣ ਕੋਈ ਫੋਨ ਫਾਨ ਆਇਆ ਉਹਨਾਂ ਨੂੰ?
ਤੇ ਫੋਨ ਉਹਦੇ ਘਰ ਵਾਲੇ ਦਾ 5-7 ਦਿਨ ਹੋ ਗਏ, 10 ਦਿਨ ਆਇਆ। ਉਹਨੇ ਬੜਾ ਤੰਗ ਕੀਤਾ ਰਾਤ 2 ਵਜੇ ਫੋਨ ਕਰ ਕਰਕੇ। ਉਹਦੇ ਪਿਓ ਨੇ ਵੀ ਬੜੀ ਗਾਲ ਪਾਈ ਮੇਰੀ ਕੁੜੀ ਨੂੰ। ਅਸੀਂ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ। ਸਹੁਰਾ ਉਹਦਾ ਆਂਦਾ ਸੀ, ਅਸੀਂ ਆਪਣਾ ਵਿਆਹ ਕੱਢਣਾ ਸੀ, ਕੱਢ ਲਿਆ, 2 ਸਾਲ ਇਹਨੂੰ ਵਰਤਣਾ ਸੀ, ਵਰਤ ਲਿਆ ਵਾ।
ਕੀ ਮੰਗ ਰੱਖਣਾ ਰੱਖਦੇ?
ਮੰਗ ਮੇਰੀ ਧੀ ਦਾ ਇਨਸਾਫ ਭਰਾਵੋ ਹੋਣਾ ਚਾਹੀਦਾ। ਇਹ ਦੁਨੀਆ ਦੇ ਮਾਲਕੋ, ਧੀਆਂ ਵਾਲਿਆਂ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਪੜ੍ਹਾ ਲਿਖਾ ਕੇ ਜਿਹੜੀਆਂ ਵੱਡੀਆਂ ਨੌਕਰੀਆਂ ਭੇਜੇ ਤੇ ਲਵਾ ਕੇ, ਕੋਰਸ ਜਿਹੜੇ ਵੱਡੇ ਕਰਾ ਕੇ, NRI ਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੁੱਟ ਜਾਂਦੇ ਜੇ। ਨਾਲੇ ਸਾਡੇ ਕੋਲ ਦਾਜ ਦੌੜ ਮੰਗਦੇ, ਨਾਲੇ ਗੱਡੀ ਦੀ ਮੰਗ ਰੱਖਦੇ ਸੀ।
ਜਾਣ ਦਾ ਦਿੱਤੀ ਕੁੜੀ ਨੂੰ? ਕਿਸ ਤਰ੍ਹਾਂ ਡੈਥ ਹੋਈ? ਡੈਥ ਕਿੱਦਾਂ ਹੋਈ ਉਹਦੀ?
ਉਹ ਗੁੱਡੀ ਰਾਤ ਨੂੰ ਸੁੱਤੀ, ਪਤਾ ਨਹੀਂ ਕੀ ਉਹਦੇ ਮਨ ਚ, ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ। ਸਵੇਰੇ ਕੁੰਡੀ ਖੋਲੀ, ਵੇਖੀ ਮੁੱਕੀ।
ਕੀ ਕੀਤਾ ਹੈ? ਕਿੱਦਾਂ ਡੈਥ ਹੋਈ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੀਟ ਕੀਤੀ ਤੁਸੀਂ?
ਹਾਂਜੀ।